ਫਾਜ਼ਿਲਕਾ ਦੀ ਗੁਰੂ ਨਾਨਕ ਕਲੋਨੀ ਦੇ ਵਿੱਚ ਬਾਲੀਵੁੱਡ ਦੇ ਸਿੰਗਰ ਹੈਰੀ ਰਾਏ ਤੇ ਹਮਲਾ ਕੀਤਾ ਗਿਆ ਹੈ। ਤਸਵੀਰਾਂ ਫਾਜ਼ਿਲਕਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਹੈਰੀ ਰਾਏ ਨੂੰ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਡਾਕਟਰਾਂ ਵੱਲੋਂ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਹੈਰੀ ਰਾਏ ਨੇ ਕਿਹਾ ਕਿ ਗਲੀ ਦੇ ਵਿੱਚ ਦੋ ਬੱਚੇ ਗਲਤ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਉਹਨਾਂ ਵੱਲੋਂ ਵੀਡੀਓ ਬਣਾਈ ਗਈ ਅਤੇ ਉਹਨਾਂ ਦੇ ਪਰਿਵਾਰ ਨੂੰ ਜਦੋਂ ਕਹਿਣ ਗਏ ਤਾਂ ਉਹਨਾਂ ਨੂੰ ਰੱਸੀਆਂ ਦੇ ਨਾਲ ਬੰਨ੍ਹ ਲਿਆ ਗਿਆ ਅਤੇ ਉਹਨਾਂ ਦੀ ਕੁੱਟਮਾਰ ਕੀਤੀ ਗਈ, ਜਿਸ ਦੇ ਚਲਦਿਆਂ ਉਹ ਜ਼ਖਮੀ ਹੋ ਗਏ। ਉਹਨਾਂ ਵੱਲੋਂ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਹਰਪ੍ਰੀਤ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਗੁਰੂ ਨਾਨਕ ਕਲੋਨੀ, ਮਲੋਟ ਰੋਡ, ਫਾਜ਼ਿਲਕਾ।
ਕੀ ਮਾਮਲਾ ਕੀ ਹੋਇਆ ਜੀ?
ਜੀ, ਮਾਮਲਾ ਇੱਦਾਂ ਕਿ ਮੈਂ ਆਪਣੇ ਘਰੇ ਕੰਮ ਕਰਦਾ ਸੀਗਾ। ਮੈਂ ਸਟੂਡੀਓ ਦਾ ਕੰਮ ਕਰਦਾ ਮਿਊਜ਼ਿਕ ਦਾ, ਅਤੇ ਸਾਰਾ ਦਿਨ ਮੈਂ ਘਰ ਹੀ ਆਪਣੇ ਸਟੂਡੀਓ ਦੇ ਵਿੱਚ ਹੀ ਹੁੰਦਾ। ਅਤੇ ਸਾਹਮਣੇ ਮੈਂ ਬਾਲਕਨੀ ਵਿੱਚ ਗਿਆ ਤਾਂ ਸਾਹਮਣੇ ਸਾਡੇ ਗਰਾਊਂਡ ਆ ਅਤੇ ਉੱਥੇ ਨਾ ਦੋ ਮੁੰਡੇ ਗਲਤ ਕੰਮ ਕਰਦੇ ਪਏ ਸੀ। ਨਿੱਕੇ ਜਵਾਕ ਸੀਗੇ, ਗਲਤ ਕੰਮ ਕਰ ਰਹੇ ਸੀਗੇ। ਅਤੇ ਮੈਂ ਮਿਸਿਸ ਨੂੰ ਦਿਖਾਇਆ ਅਤੇ ਨਾਲ ਆਪਣੇ ਨਾਲ ਦੇ ਜਿਹੜੇ ਗੁਆਂਢੀ ਹੈਗੇ ਉਹਨਾਂ ਨੂੰ ਮੈਂ ਸੱਦਿਆ। ਮੈਂ ਕਿਹਾ ਉਹ ਦੇਖੋ, ਨਾਲ ਮੈਂ ਖੜ੍ਹ ਕੇ ਵੀਡੀਓ ਵੀ ਬਣਾ ਲਈ ਇਸ ਚੀਜ਼ ਦੀ। ਅਤੇ ਕਹਿੰਦੇ ਵੀ ਜਾ ਕੇ ਲਾਂਭਾ ਦੇ ਕੇ ਆ, ਇਹ ਤਾਂ ਆਪਣੇ ਇੱਥੇ ਦੇ ਘਰਾਂ ਦੇ ਨੇ। ਮੈਂ ਗਿਆ ਜੀ, ਉਹ ਮੁੰਡਾ ਪਿਆ ਭੱਜ ਅੱਗੇ। ਮੈਂ ਕਿਹਾ ਰੁਕ ਪੁੱਤਰ, ਉਹ ਮੁੰਡਾ ਭੱਜ ਪਿਆ। ਉਹ ਮੁੰਡਾ ਭੱਜਦੇ ਭੱਜਦੇ ਨਾ ਉਹਨਾਂ ਦੀ ਗਲੀ ਵਿੱਚ ਨਾ ਸੀਵਰੇਜ ਬਣੇ ਨਵੇਂ ਉੱਚੇ ਉੱਚੇ, ਅਤੇ ਉੱਥੇ ਗਿਆ ਡਿੱਗ ਅਤੇ ਨਾਲ ਦੀ ਨਾਲ ਸੀਵਰੇਜ ਦੇ ਨਾਲ ਉਹਦਾ ਘਰ ਸੀਗਾ। ਘਰੇ ਵੜ ਗਿਆ ਅਤੇ ਉਹਨੇ ਆਪਦੇ ਪਿਓ ਨੂੰ, ਮੈਂ ਨਹੀਂ ਜਾਣਦਾ ਕੀ ਕਿਹਾ ਕੀ ਨਹੀਂ ਦੱਸਿਆ ਉਹਨੇ। ਉਹਦਾ ਪਿਓ ਆਇਆ ਜੀ ਬਾਹਰ, ਉਹਨੇ ਮੈਨੂੰ ਇੰਨਾ ਕੁ ਮਾਰਨਾ ਸ਼ੁਰੂ ਕਰ ਦਿੱਤਾ ਕਿ ਅੱਧਾ ਪੌਣਾ ਘੰਟਾ ਉੱਥੇ ਘੱਟੋ ਘੱਟ ਵੀ ਤਾਂ 10-11 ਜਣੇ ਸੀਗੇ ਜੀ, ਜਿਨ੍ਹਾਂ ਨੇ, ਮਤਲਬ ਮੈਂ ਦੱਸ ਨਹੀਂ ਸਕਦਾ ਕਿੰਨੀ ਮਾਰ ਮਾਰੀ ਹੈ ਜੀ। ਬਿਲਕੁਲ ਮੈਨੂੰ ਅਗਰ ਪਤਾ ਹੁੰਦਾ ਕਿ ਇੱਦਾਂ ਅੱਗੇ ਜਾ ਕੇ ਐਵੇਂ ਹੋ ਜਾਣਾ, ਮੈਂ ਤਾਂ ਵਿਦ ਪ੍ਰੂਫ ਲੈ ਕੇ ਗਿਆ ਸੀ। ਮੈਂ ਕਿਹਾ ਵੀਰੇ ਮੇਰੀ ਗੱਲ ਸੁਣੋ, ਆਹ ਮੇਰੇ ਕੋਲ ਵੀਡੀਓ ਹੈਗੀ ਹੈ, ਮੈਂ ਤੈਨੂੰ ਮਾਰ ਦਾਂਗਾ, ਮੈਂ ਤੇਰੀ ਲੱਤਾਂ ਤੋੜ ਦਾਂਗਾ, ਮੇਰਾ ਕੁਛ ਵੀ ਨਹੀਂ ਕਰ ਸਕਦੇ, ਐਵੇਂ ਕਰਕੇ। ਅਤੇ ਮੈਨੂੰ ਸੱਟਾਂ ਸੁੱਟਾਂ ਲੱਗ ਗਈਆਂ। ਫਿਰ ਮਸਾਂ ਜਿਵੇਂ ਤਿਵੇਂ ਕਰਕੇ ਮੈਂ ਉੱਥੋਂ ਦੀ ਨਿਕਲਿਆ। ਮੈਨੂੰ ਕਿਸੇ ਨੇ ਨਹੀਂ ਛੁਡਾਇਆ ਕੋਈ। ਉਹਨਾਂ ਨੇ ਨਾ ਜਿਹਨੇ ਮੈਨੂੰ ਕੁੱਟਿਆ ਜ਼ਿਆਦਾ, ਸਭ ਤੋਂ ਜ਼ਿਆਦਾ ਤਾਂ ਮੁੰਡੇ ਦਾ ਪਿਓ, ਉਹਨੇ ਕੋਈ ਪੈਂਚ ਵਾਲੀ ਤੋਂ ਵੀ ਕਿਸੇ ਨੂੰ ਬੁਲਾਇਆ ਸੀਗਾ ਅਤੇ ਉਹ ਵੀ ਆ ਕੇ ਵੇਖਣ ਲੱਗ ਪਿਆ। ਕਹਿੰਦਾ ਉਹ ਜਾਣਦਾ ਸੀਗਾ ਕਿਸੇ ਮੇਰੇ ਬ੍ਰਦਰ ਦੇ ਅੱਗੇ ਦੋਸਤ ਜਾਣਦਾ ਸੀਗਾ ਅਤੇ ਉਹ ਕਹਿਣ ਲੱਗ ਪਿਆ ਇਹਦੇ ਘਰ ਦੇ ਫੋਨ ਕਰਨੇ। ਮੈਂ ਕਿਹਾ ਕੋਈ ਦਿੱਕਤ ਨਹੀਂ, ਮੈਂ ਕਿਹਾ ਘਰੇ ਫੋਨ ਕਰ ਲਓ, ਇੱਦਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਵੀਡੀਓ ਹੈਗੀ, ਘਰੇ ਲੇਡੀਜ਼ ਬੈਠੀਆਂ ਸਾਰੀਆਂ, ਉਹਨਾਂ ਨੂੰ ਪਤਾ ਵੀ ਕੀ ਗੱਲ ਹੈਗੀ, ਕਿਵੇਂ ਕੀ ਗੱਲ ਨਹੀਂ ਹੈਗੀ। ਉਹਨਾਂ ਨੂੰ ਮੈਂ ਦਿਖਾ ਕੇ ਆਇਆ ਸਾਰਾ। ਤੁਸੀਂ ਇਨਕੁਆਇਰੀ ਕਰੋਗੇ, ਚੈੱਕ ਕਰੋਗੇ, ਸਭ ਕੁਛ ਉਹਦੇ ਵਿੱਚ ਤੁਹਾਨੂੰ ਦਿਖ ਜੂਗਾ ਕਿ ਦੋ ਮੁੰਡੇ ਗਲਤ ਕੰਮ ਕਰਦੇ ਪਏ। ਅਸੀਂ ਧੀਆਂ ਆ, ਧੀਆਂ ਵਾਲੇ ਆ ਸਾਰੇ, ਕਦੀ ਵੀ ਨਹੀਂ ਕੋਈ ਜਿਹੜਾ ਕੋਈ ਜੈਨੂਅਨ ਬੰਦਾ ਉਹ ਇਹੋ ਜਿਹੀ ਚੀਜ਼ ਕਦੀ ਵੀ ਨਹੀਂ ਵੇਖ ਸਕੂਗਾ ਜੀ। ਸਾਡਾ ਮਕਸਦ ਸੀਗਾ ਵੀ ਇਹਦੇ ਘਰੇ ਜਾ ਕੇ ਵੀ ਆਹ ਵੇਖੋ ਤੁਹਾਡੇ ਮੁੰਡੇ ਦੀ ਕਰਤੂਤ ਕੀ ਕਰਦੇ ਪਏ, ਸਾਡੇ ਧੀਆਂ ਭੈਣਾਂ ਹੈਗੀਆਂ ਨੇ, ਇਹਨਾਂ ਨੂੰ ਕਹਿਣਾ ਜੋ ਕੁਝ ਕਰਨਾ ਤੁਸੀਂ ਆਪਣੇ ਕਰ ਲਓ। ਅਤੇ ਉਹਨਾਂ ਨੇ ਮੇਰੀ ਆਹ ਹਾਲਤ ਕਰ ਦਿੱਤੀ। ਉਸ ਤੋਂ ਬਾਅਦ ਮੈਨੂੰ 4, 4:30 ਵਜੇ ਦਾ ਜੀ ਮੈਂ ਇੱਥੇ ਹੋਸਪਿਟਲ ਦੇ ਵਿੱਚ ਆਇਆ ਹਾਂ ਕਿ ਮੇਰੀ ਬਿਆਨਬਾਜ਼ੀ ਨਹੀਂ ਹਾਲੇ ਤੱਕ ਕੋਈ, ਮੇਰਾ ਬਿਆਨ ਲੈਣ ਕੋਈ ਵੀ ਨਹੀਂ ਆਇਆ ਹਾਲੇ ਤੱਕ। ਅਤੇ ਮੈਨੂੰ ਪਤਾ ਮੈਂ ਕਿਸ ਕੰਡੀਸ਼ਨ 'ਚ ਪਿਆ ਹਾਂ।
ਉਹਦੇ ਵਿੱਚ ਕੀ ਹੁੰਦਾ ਜੀ, ਪਹਿਲਾਂ MLR ਕਟੀਂਦੀ ਹੈ ਤੁਹਾਡੀ, ਕਟੀ ਕੇ ਥਾਣੇ ਜਾਏਗੀ ਤਾਂ ਥਾਣੇ ਵਾਲੇ ਜਿਹੜਾ ਬਿਆਨ ਲੈਣ ਆਣਗੇ।
ਠੀਕ ਹੈ ਜੀ। ਮੈਨੂੰ
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ ਕੋਈ?
ਪੁਲਿਸ ਕੰਪਲੇਂਟ ਤਾਂ ਇਹਨਾਂ ਨੂੰ ਮੈਂ ਜਦੋਂ ਆ ਕੇ ਮੈਂ ਇੱਥੇ ਐਡਮਿਟ ਹੋਇਆ ਤਾਂ ਇਹ ਕਹਿੰਦੇ ਕਿ ਅਸੀਂ ਇੱਧਰੋਂ ਦੀ ਆਪਣੇ ਐਂਡ ਤੋਂ ਮਤਲਬ ਪੁਲਿਸ ਕੰਪਲੇਂਟ ਕਰਾਂਗੇ ਐਵੇਂ ਕਰਕੇ।
ਕੋਈ ਤੁਸੀਂ ਕਾਲ ਨਹੀਂ ਕੀਤੀ ਜਿਵੇਂ 112 ਤੇ ਜਾਂ ਕੋਈ ਪੁਲਿਸ ਥਾਣੇ ਦੇ ਵਿੱਚ?
ਨਹੀਂ, ਮੈਂ ਇੱਦਾਂ ਨਹੀਂ ਕੀਤੀ ਕਿਉਂਕਿ ਮੈਂ ਆਪਦੀ ਫੈਮਿਲੀ ਨੂੰ ਚੱਕਿਆ, ਸਾਰੇ ਜਾਣੇ ਜਿਹੜੇ ਮੇਰੇ ਸੀਗੇ ਆਂਢੀ ਗੁਆਂਢੀ ਇਕੱਠੇ ਹੋ ਕੇ ਜਦੋਂ ਮੈਂ ਵਾਪਸ ਆਇਆ ਅਤੇ ਉਹਨਾਂ ਸਾਰਿਆਂ ਨੇ ਮੈਨੂੰ ਲੈ ਕੇ ਮੈਨੂੰ ਹੋਸਪਿਟਲ ਆ ਗਏ। ਅਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਮੇਰੀ ਉਂਗਲੀ ਜਿਹੜੀ ਹੈਗੀ ਇਹਦੇ ਵਿੱਚ ਸੋਨੇ ਦੀ ਮੇਰੀ ਮੁੰਦਰੀ ਪਾਈ ਹੁੰਦੀ ਹੈ ਜੀ। ਜਿਹੜੀਆਂ ਵੀ ਮੇਰੀਆਂ ਕੱਲ੍ਹ ਦੀਆਂ ਪਰਸੋਂ ਦੀਆਂ ਮੈਂ ਵੀਡੀਓਜ਼ ਅਪਲੋਡ ਕਰਦਾ, ਮੈਂ ਸਿੰਗਰ ਹਾਂ, ਅਤੇ ਉਹਦੇ ਵਿੱਚ ਮੇਰੇ ਤੁਹਾਨੂੰ ਦਿਖੂਗੀ ਬਕਾਇਦਾ। ਇੱਥੇ ਮੇਰੇ ਕੰਨ ਦੇ ਵਿੱਚ ਵੀ ਸੋਨੇ ਦੀ ਸੀਗੀ ਵਾਲੀ ਜੀ, ਉਹ ਪਾਈ ਹੁੰਦੀ ਹੈ ਅਤੇ ਉਹ ਇਹਨਾਂ ਦੇ ਕੋਲ ਗੁੰਮੀ ਹੈ। ਹੁਣ ਮੈਨੂੰ ਨਹੀਂ ਪਤਾ, ਮੈਂ ਨਹੀਂ ਕਹਿੰਦਾ ਕਿ ਇਹਨਾਂ ਨੇ ਲਈ ਆ ਰੱਖੀ ਹੈ, ਇਹਨਾਂ ਦੇ ਕੋਲ ਹੈ, ਇਹਨਾਂ ਦੇ ਕਿਸੇ ਬੰਦੇ ਕੋਲ ਹੈ। ਮੇਰੇ ਗਲੇ ਦੀ ਚੈਨ ਸੀ, ਉਹ ਇਹਨਾਂ ਨੇ ਦੇ ਦਿੱਤੀ ਮੈਨੂੰ ਚਾਂਦੀ ਦੀ, ਪਰ ਮੇਰੀ ਮੁੰਦਰੀ ਅਤੇ ਮੈਨੂੰ ਵਾਲੀ ਹਾਲੇ ਤੱਕ ਨਹੀਂ ਮਿਲੀ ਅਤੇ ਮੈਂ ਬਸ ਇੱਥੇ ਕਰਕੇ। ਹਾਂਜੀ,
ਕਿੰਨੇ ਕੁ ਵਜੇ ਦਾ ਮਾਮਲਾ, ਕਿੰਨੇ ਕੁ ਵਜੇ ਦਾ ਹੈ?
ਮੇਰਾ ਮਾਮਲਾ ਹੈਗਾ ਜੀ, ਇਹ ਮੈਨੂੰ ਜ਼ਿਆਦਾ ਐਗਜ਼ੈਕਟਲੀ ਤਾਂ ਯਾਦ ਨਹੀਂ, 4:30 ਤੱਕ ਦਾ ਮਾਮਲਾ ਆ ਅਤੇ ਇਹਦੀ ਮੈਂ ਵੀਡੀਓ ਵੀ ਬਣਾਈ ਸੀ, ਮੈਂ ਦਿਖਾ ਸਕਦਾ ਜੀ ਵੀਡੀਓ?
ਨਹੀਂ ਨਹੀਂ, ਬਸ ਕੋਈ ਨਹੀਂ, ਤੁਸੀਂ ਸਾਡੇ ਨਾਲ ਸ਼ੇਅਰ ਕਰ ਦਿਆ ਇਹ ਤਾਂ। ਹੁਣ ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਕੀ ਕਰਦੇ ਆ ਜੀ ਬਈ, ਮੈਨੂੰ ਪਤਾ ਨਹੀਂ ਕਿਵੇਂ ਪਰਮਾਤਮਾ ਨੇ ਬਚਾ ਲਿਆ ਅਤੇ ਮੈਂ ਬਚ ਗਿਆ, ਨਹੀਂ ਤਾਂ ਉਹਨਾਂ ਨੇ ਮੈਨੂੰ ਮਾਰਨ ਵਿੱਚ ਕੋਈ ਕਸਰ ਨਹੀਂ ਛੱਡੀ। ਮੇਰੇ ਇੱਥੇ ਮੇਰੇ ਬੁੱਲ੍ਹ ਫਟੇ ਪਏ ਆ, ਇੱਥੇ 2 ਸਟਿਚਿਸ ਲੱਗਦੇ ਆ, ਠੀਕ ਹੈ। ਮੇਰੇ ਦੰਦ ਇੱਥੇ ਦਰਦ ਕਰਦੇ ਪਏ, ਇੱਕ ਦੰਦ ਮੇਰਾ ਅੰਦਰੋਂ ਟੁੱਟ ਗਿਆ, ਮਤਲਬ ਭੁਰ ਗਿਆ। ਆਹ ਮੇਰੀ ਉਂਗਲ ਸੈੱਟ ਨਹੀਂ ਹੁੰਦੀ ਪਈ, ਇਹਦੇ 'ਚੋਂ ਮੁੰਦਰੀ ਵੀ ਨਹੀਂ ਨਿਕਲਦੀ ਪਈ ਸਵੈਲਿੰਗ ਕਰਕੇ, ਇਹਦਾ ਵੀ ਮੈਂ ਐਕਸਰੇ ਕਰਵਾਵਾਂਗਾ। ਬਾਕੀ ਮੈਨੂੰ ਹੋਸਪਿਟਲ ਵਾਲਿਆਂ ਨੇ, ਡਾਕਟਰਸ ਨੇ ਫਰੀਦਕੋਟ ਰੈਫਰ ਕੀਤਾ। ਆਹ ਜਿਹੜੀ ਮੇਰੀ ਇੱਥੇ ਸੱਟ ਲੱਗੀ, ਉਹ ਕਹਿੰਦੇ ਸਕਲ ਦਾ ਤੁਹਾਨੂੰ ਆਪਦਾ ਕਰਾਉਣਾ ਪਏਗਾ, ਉਹ ਇੱਥੇ ਨਹੀਂ ਹੁੰਦਾ। ਅਤੇ ਜਿਹੜੇ ਤੁਹਾਡੇ ਦੰਦ ਹੈਗੇ ਨੇ ਅੰਦਰੋਂ ਜਬਾੜਾ ਹਿੱਲਿਆ ਅਤੇ ਜਿਹੜਾ ਦੰਦ ਟੁੱਟਿਆ, ਇਹਦਾ ਤੁਹਾਨੂੰ ਇੱਥੇ ਸਾਡੇ ਕੋਲ ਡੈਂਟਿਸਟ ਨਹੀਂ ਆ ਸਰਕਾਰੀ ਫਾਜ਼ਿਲਕਾ ਹੋਸਪਿਟਲ ਦੇ ਵਿੱਚ, ਤੁਹਾਨੂੰ ਉੱਥੋਂ ਮੈਡੀਕਲ ਰਿਪੋਰਟ ਕਰਾਉਣੀ ਪਏਗੀ। ਮੈਨੂੰ ਇਹਨਾਂ ਨੇ ਫਰੀਦਕੋਟ ਰੈਫਰ ਕੀਤਾ ਆ ਅਤੇ ਮੈਂ ਹੁਣ ਦੇਖਦਾ ਹਾਂ ਮੈਂ ਅੱਗੇ।
ਤਾਂ ਹੁਣ ਫਰੀਦਕੋਟ ਜਾ ਰਹੇ ਹੋ ਤੁਸੀਂ?
ਹਾਂਜੀ, ਮੈਂ ਦੇਖਦਾ ਜੀ ਆਪਣੀ ਫੈਮਿਲੀ ਦੇ ਨਾਲ ਅਤੇ ਸਾਰੇ ਆਪਣੇ ਰਿਲੇਟਿਵਸ ਦੇ ਨਾਲ ਅਤੇ ਡਿਸਕਸ ਕਰਕੇ ਮੈਂ ਉਵੇਂ ਫਿਰ ਅੱਗੇ ਸਟੈਪ ਲਵਾਂਗਾ ਜੀ। ਸਰ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਭੁੱਲ ਗਿਆ ਕਿ ਆਹ ਦੇਖੋ, ਤੁਸੀਂ ਧਿਆਨ ਨਾਲ ਚੈੱਕ ਕਰ ਸਕਦੇ ਹੋ। ਆਹ ਦੇਖੋ ਜੀ, ਉਹਨਾਂ ਨੇ ਮੈਨੂੰ ਰੱਸੀਆਂ ਦੇ ਨਾਲ ਉੱਥੇ ਬੰਨ੍ਹ ਕੇ ਰੱਖਿਆ ਅਤੇ ਉਹਨਾਂ ਨੇ ਮਾਰਨ ਵਿੱਚ ਕੋਈ ਕਸਰ ਨਹੀਂ ਛੱਡੀ, ਉਹਨਾਂ ਨੇ ਬੰਨ੍ਹ ਕੇ ਕੁੱਟਿਆ ਜੀ।
ਕਿੱਥੇ ਬੰਨਿਆ, ਕਿੱਥੇ ਸੀ ਉਹਨਾਂ ਨੇ?
ਪਿੱਛੋਂ ਦੀ ਬਾਜੂ ਕਰਕੇ ਉਹਨਾਂ ਨੇ ਬੰਨ੍ਹ ਕੇ ਆਪਦੇ ਘਰ ਦੇ ਜਿਹੜੇ ਉਹਨਾਂ ਦੀ ਗਲੀ ਸੀ ਉੱਥੇ।
ਕਿੱਥੇ ਕਰਕੇ, ਲੋਕੇਸ਼ਨ ਕਿੱਥੋਂ ਦੀ ਹੈ?
ਇਹ ਲੋਕੇਸ਼ਨ ਜੀ ਜਮਾਂ ਆਪਣਾ ਪੈਂਚ ਵਾਲੀ ਆਪਾਂ ਮੋੜ ਮੁੜਦੇ ਆ ਨਾ, ਜਿਹੜੇ ਫਾਟਕ ਦੇ ਨਾਲ ਵਾਲੀ ਸੜਕ ਜਾਂਦੇ ਆ, ਜਿਹੜੀ ਰੇਲਿੰਗ ਦੇ ਨਾਲ ਵਾਲੀ, ਰੇਲਵੇ ਦੇ ਨਾਲ ਵਾਲੀ, ਅੱਗੇ ਜਾ ਕੇ ਜੀ ਉਹਨਾਂ ਦੇ ਘਰ ਹੈਗੇ ਨੇ ਸਾਰੇ। ਇੱਕ ਪਾਸੇ ਰੇਲਵੇ ਆ ਅਤੇ ਨਾਲ ਉਹਨਾਂ ਦੇ ਘਰ ਨੇ ਗੁਰੂ ਨਾਨਕ ਕਲੋਨੀ ਤੋਂ ਅੱਗੇ ਜਾ ਕੇ ਜੀ।
ਕਿਸੇ ਨੇ ਛੁਡਾਇਆ ਨਹੀਂ ਤੁਹਾਨੂੰ? ਕੋਈ ਤੁਹਾਡਾ ਆਪਦਾ ਬੰਦਾ ਵੀ ਨਹੀਂ ਆਇਆ?
ਮੈਨੂੰ ਇਹ ਹੈਰਾਨੀ ਹੈਗੀ ਆ, ਉੱਥੇ ਲੇਡੀਜ਼ ਵੀ ਸੀਗੀਆਂ, ਬੱਚੇ ਵੀ ਸੀ, ਹੋਰ ਵੀ ਆਸੇ ਪਾਸੇ ਦੇ ਵੀ ਇਕੱਠੇ ਹੋਏ ਸੀਗੇ। ਜਿਹੜੇ ਉਹਨਾਂ ਨੇ ਮੁੰਡਾ ਸੀਗਾ ਇੱਕ ਪੈਂਚ ਵਾਲੀ ਤੋਂ ਸੀਗਾ, ਉਹ ਵੀ ਉਹਨੂੰ ਵੀ ਸੱਦਿਆ, ਉਹਨੇ ਵੀ ਵੇਖਿਆ, ਉਹਨੇ ਈਵਨ ਕਿ ਮੇਰੇ ਫੈਮਿਲੀ ਨੂੰ ਜਾਣਦਾ ਸੀ ਕਿਸੇ ਤਰੀਕੇ ਅਤੇ ਉਹਨੇ ਘਰੇ ਫੋਨ ਵੀ ਕੀਤਾ, ਬਟ ਉਹਨੇ ਛੁਡਾਇਆ ਨਹੀਂ ਮੈਨੂੰ। ਨਾ ਉਹਨੇ ਮੈਨੂੰ ਛੁਡਾਇਆ, ਨਾ ਉਹਨੇ ਮੈਨੂੰ ਉਹਨਾਂ ਕੋਲੋਂ ਬਚਾਇਆ ਅਤੇ ਨਾ ਮੈਂ ਕੁਛ ਉਹਦਾ ਮੈਂ ਗੱਲਬਾਤ ਕੀ। ਬਟ ਆਹ ਜਿਹੜੀ ਇਹਨਾਂ ਨੇ ਕੀਤੀ ਮੇਰੇ ਨਾਲ ਕਰਤੂਤ, ਇਹ ਮੈਂ ਐਕਸਪੈਕਟ ਕੀਤੀ ਹੁੰਦੀ ਤਾਂ ਸਰ ਮੈਂ ਇਕੱਲਾ ਹੀ ਨਾ ਜਾਂਦਾ ਜੀ। ਜੇ ਮੈਨੂੰ ਪਤਾ ਹੁੰਦਾ ਕਿ ਅੱਗੇ ਜਾ ਕੇ ਮੇਰੇ ਨਾਲ ਆਹ ਵਾਰਦਾਤ ਹੋ ਜਾਣੀ ਹੈ। ਠੀਕ ਹੈ, ਆਹ ਤੁਸੀਂ ਦੇਖ ਸਕਦੇ ਹੋ ਲਾਈਟ ਮਾਰ ਕੇ, ਤੇ ਜੇ ਮੇਰੇ ਨਾਲ ਆਹ ਵਾਰਦਾਤ ਹੋਣੀ ਹੈ ਤੇ ਮੈਂ ਕਦੀ ਵੀ ਇਕੱਲਾ ਨਾ ਜਾਂਦਾ ਉੱਥੇ, ਤੇ ਕਿਉਂਕਿ ਮੇਰੇ ਮਨ ਵਿੱਚ ਸੀਗਾ ਹੀ ਨਹੀਂ ਇਹੋ ਜਿਹਾ। ਮੈਂ ਤਾਂ ਵੀਡੀਓ ਦਿਖਾਣੀ ਸੀ ਕਿ ਆਹ ਦੇਖ, ਉਹ ਜੋ ਉਹਨਾਂ ਨੇ ਆਹ ਮੇਰੇ ਨਾਲ।
ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਕੁਝ ਨਹੀਂ ਕੀਤਾ, ਬਸ ਕੁੱਟਣਾ ਸ਼ੁਰੂ ਕਰਤਾ।
ਮੈਂ ਰਿਕੁਐਸਟ ਕੀਤੀ, ਮੈਨੂੰ ਕੋਈ ਉਹਨਾਂ ਨੇ ਗੱਲਬਾਤ ਨਹੀਂ ਕੀਤੀ। ਉੱਤੋਂ 11 12 ਜਣੇ ਸੀਗੇ। ਮੈਨੂੰ ਸ਼ਕਲਾਂ ਜ਼ਰੂਰ ਯਾਦ ਨੇ, ਮੈਨੂੰ ਨਾਮ ਨਹੀਂ ਪਤਾ, ਪਰ ਮੈਂ ਇੱਕ ਇੱਕ ਬੰਦੇ ਦੀ ਸ਼ਕਲ ਨੂੰ ਜ਼ਰੂਰ ਜਾਣਦਾ ਹਾਂ। ਤੇ ਮੇਰਾ ਕਦੀ ਵੀ ਫਾਜ਼ਿਲਕਾ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਦੇਖ ਸਕਦੇ ਹੋ, ਕਦੀ ਵੀ ਨਾ ਇੱਦਾਂ ਦਾ ਲੜਾਈ ਝਗੜਾ ਤੇ ਨਾ ਆਪਣਾ ਕਦੀ ਕੁਛ ਐਵੇਂ ਦਾ ਹੋਇਆ ਸੀ, ਕਿਉਂਕਿ ਆਪਾਂ ਕੰਮ ਕਰਨ ਵਾਲੇ ਹਾਂ, ਮੈਂ ਆਰਟਿਸਟ ਹਾਂ ਤੇ ਮੇਰਾ ਸਭ ਨਾਲ ਵਧੀਆ ਪ੍ਰੇਮ ਪਿਆਰ ਹੈ। ਅੱਜ ਮੇਰੇ ਨਾਲ ਇਹ ਹੋਈ ਹੈ ਤੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਬਣਦੀ ਵੱਧ ਤੋਂ ਵੱਧ ਬਣਦੀ ਕਾਰਵਾਈ ਕੀਤੀ ਜਾਵੇ। ਅੱਜ ਮੈਨੂੰ ਮਾਰ ਦੇਣਾ ਸੀ ਇਹਨਾਂ ਨੇ, ਘੱਟ ਨਹੀਂ ਕੀਤੀ ਮੇਰੇ ਨਾਲ।